ਹਾਂਜੀ ਦੋਸਤੋ, Rana real estate YouTube channel ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਸੌ ਤੇਤੀ ਗਜ ਵਿੱਚ ਬਣੀ ਬਹੁਤ ਹੀ ਸੁੰਦਰ ਕੋਠੀ। ਕੋਠੀ ਦਾ ਪ੍ਰਾਈਸ ਅਤੇ ਲੋਕੇਸ਼ਨ ਵੀਡੀਓ ਦੇ ਅੱਗੇ ਦ- ਦੱਸਾਂਗੇ, ਇਸ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ। ਘਰ ਦੇ ਅੰਦਰ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਤੇ ਆਪਾਂ ਨੂੰ ਪੋਚ ਏਰੀਆ ਮਿਲ ਜਾਂਦਾ। ਪੋਚ ਏਰੀਆ ਤੁਸੀਂ ਦੇਖ ਸਕਦੇ ਹੋ, ਇੱਥੇ ਆਪਣੀ ਇੱਕ ਐਸਯੂਵੀ ਕਾਰ ਆਰਾਮ ਨਾਲ ਪਾਰਕ ਹੋ ਜਾਂਦੀ ਹੈ। ਦੋਸਤੋ, ਐਸਯੂਵੀ ਕਾਰ ਦੀ ਪਾਰਕਿੰਗ ਏਰੀਆ ਹੈ। ਤੇ ਜੇ ਆਪਾਂ ਪੂਰੇ ਘਰ ਦੀ ਗੱਲ ਕਰੀਏ, ਪੂਰੇ ਘਰ ਵਿੱਚ ਪੱਥਰ ਦਾ, ਟਾਇਲ ਦਾ ਪ੍ਰੋਪਰ ਫਲੋਰ ਤੇ ਕੰਮ ਹੋਇਆ ਹੈ। ਲੋਬੀ ਏਰੀਆ ਤੁਸੀਂ ਦੇਖ ਸਕਦੇ ਹੋ, ਕਾਫੀ ਸਪੇਸ਼ੀਅਸ ਹੈ, ਕਾਫੀ ਸੁੰਦਰ ਘਰ ਹੈ। ਸੈਮੀ ਫਰਨਿਸ਼ਡ ਹੈ, ਰੈਡੀ ਟੂ ਮੂਵ ਹੈ। ਕੁਛ ਕੰਮ ਥੋੜ੍ਹਾ ਬਹੁਤਾ ਘਰ ਦੇ ਅੰਦਰ ਐਜ਼ ਅ ਕੰਡੀਸ਼ਨ ਚੱਲ ਰਿਹਾ ਸੀ ਤੇ ਜਦੋਂ ਤੱਕ ਤੁਸੀਂ ਇਹ ਵੀਡੀਓ ਨੂੰ ਦੇਖੋਗੇ ਤੇ ਇਹ ਪੂਰਾ ਕੰਪਲੀਟ ਹੋ ਜਾਊਗਾ। ਕਿ ਕਿਚਨ ਦਾ ਏਰੀਆ ਵੀ ਕਾਫੀ ਸਪੇਸ਼ੀਅਸ ਹੈ। ਫਸਟ ਰੂਮ ਦੇ ਅੰਦਰ ਆਪਾਂ ਐਂਟਰ ਕਰਦੇ ਹਾਂ, ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਅੱਛਾ ਵਾਲਪੇਪਰ ਹੈ ਤੇ ਨਾਲ ਹੀ ਆਪਾਂ ਨੂੰ ਇੱਥੇ ਆਪਣਾ ਅਲਮੀਰਾ ਵੀ ਖੱਬੇ ਹੱਥ ਮਿਲ ਜਾਂਦੀ ਹੈ। ਇਹਦੇ ਨਾਲ ਆਪਾਂ ਨੂੰ ਆਪਣਾ ਅਟੈਚ ਵਾਸ਼ਰੂਮ ਹੈ। ਹਾਂਜੀ ਦੋਸਤੋ, ਅਟੈਚ ਵਾਸ਼ਰੂਮ ਰਹਿਣ ਵਾਲਾ ਹੈ ਇਸ ਦੇ ਨਾਲ, ਜੋ ਕਿ ਕਾਫੀ ਸੁੰਦਰ ਹੈ ਜੀ। ਹਾਂਜੀ, ਤੁਸੀਂ ਘਰ ਪੂਰਾ ਦੇਖ ਪਾ ਰਹੇ ਹੋ, ਕਾਫੀ ਸੁੰਦਰ ਹੈ, ਓਪਨ ਟੂ ਸਕਾਈ ਹੈ। ਵਾਸ਼ਿੰਗ ਏਰੀਆ ਆਪਾਂ ਨੂੰ ਮਿਲ ਜਾਂਦਾ, ਕਾਫੀ ਅੱਛਾ ਹੈ ਜੀ। ਦੋਸਤੋ, ਇਸ ਘਰ ਦੀ ਜੋ ਕੀਮਤ ਹੈ ਉਹ ਤੁਹਾਨੂੰ ਵੀਡੀਓ ਦੇ ਅੱਗੇ ਤੱਕ ਦੱਸਾਂਗੇ, ਇਸ ਲਈ ਵੀਡੀਓ ਦੇ ਬਣੇ ਰਹੋ ਜੀ। ਜਿੱਦਾਂ ਕਿ ਅਸੀਂ ਪਹਿਲਾਂ ਕਿਹਾ ਹੈ, ਇੱਕ ਸੌ ਤੇਤੀ ਗਜ ਵਿੱਚ ਇਹ ਬਹੁਤ ਹੀ ਸੁੰਦਰ ਕੋਠੀ ਬਣ ਕੇ ਤਿਆਰ ਹੈ। ਹੁਣ ਆਪਾਂ ਆਪਣੇ ਸੈਕਿੰਡ ਰੂਮ ਵਿੱਚ ਐਂਟਰ ਕਰ ਚੁੱਕੇ ਹਾਂ। ਫਸਟ ਆਪਾਂ ਰੂਮ ਦੇਖ ਲਿਆ, ਇਸ ਵਿੱਚ ਵੀ ਜਿੱਦਾਂ ਆਪਾਂ ਕਹਿ ਸਕਦੇ ਹਾਂ ਸੇਮ ਕੰਡੀਸ਼ਨ ਹੈ। ਅਟੈਚਡ ਵਾਸ਼ਰੂਮ ਆਪਾਂ ਨੂੰ ਮਿਲ ਜਾਂਦਾ, ਕਾਫੀ ਸਪੇਸ਼ੀਅਸ ਘਰ ਹੈ, ਕਾਫੀ ਸੁੰਦਰ ਹੈ। ਜੇ ਗੱਲ ਕਰੀਏ ਆਪਣੀ ਅਪਸਟੇਅਰ ਦੀ, ਅਪਸਟੇਅਰ ਤੇ ਵੀ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਇੱਥੇ ਪੱਥਰ ਦਾ ਕੰਮ ਹੋਇਆ, ਕਾਫੀ ਸੁੰਦਰ ਘਰ ਹੈ। ਅਪਸਟੇਅਰ ਦੇ ਉੱਤੇ ਵੀ ਪੂਰਾ ਪੱਥਰ ਦਾ ਕੰਮ ਹੋਇਆ। ਉੱਤੇ ਵੀ ਆਪਾਂ ਜੇ ਆਪਣੀ ਛੱਤ ਦੀ ਗੱਲ ਕਰੀਏ, ਇੱਥੇ ਵੀ ਟਾਇਲ ਪੱਥਰ ਦਾ ਕੰਮ ਆਪਾਂ ਨੂੰ ਦਿਖ ਜਾਂਦਾ ਹੈ। ਕਾਫੀ ਸਪੇਸ਼ੀਅਸ ਘਰ ਹੈ ਦੋਸਤੋ। ਇਸ ਵਿੱਚ ਹਾਂਜੀ ਆਉਂਦੇ ਆ, ਅੰਦਰ ਐਂਟਰ ਕਰਦੇ ਆ, ਆਪਾਂ ਨੂੰ ਪ੍ਰੀਵਿਜ਼ਨ ਆਪਣਾ ਕਿਚਨ ਮਿਲ ਜਾਂਦਾ ਹੈ। ਕਿਚਨ ਦੇ ਨਾਲ ਆਪਣਾ ਲੋਬੀ ਏਰੀਆ ਰਹਿਣ ਵਾਲਾ ਹੈ। ਆਪਣੇ ਜਦੋਂ ਵੀ ਕੋਈ ਗੈਸਟ ਆਉਂਦੇ ਆ ਤਾਂ ਆਪਾਂ ਨੂੰ ਕੋਈ ਵੀ ਇੱਦਾਂ ਕੰਜਸਟਡ ਏਰੀਆ ਫੀਲ ਨਹੀਂ ਹੋਣ ਵਾਲਾ, ਕਾਫੀ ਸਪੇਸ਼ੀਅਸ ਹੈ। ਆਰਾਮ ਨਾਲ ਆਪਣੇ ਗੈਸਟ ਵਗੈਰਾ ਵੀ ਇੱਥੇ ਸਟੇ ਕਰ ਸਕਦੇ ਹਨ। ਇਸ ਦੇ ਨਾਲ ਵੀ ਅਟੈਚ ਵਾਸ਼ਰੂਮ ਆਪਾਂ ਜਿੱਦਾਂ ਕਿ ਦੇਖ ਪਾ ਰਹੇ ਹਾਂ ਦੋਸਤੋ, ਆਪਾਂ ਨੂੰ ਮਿਲ ਜਾਂਦਾ ਹੈ। ਇੱਕ ਸੌ ਤੇਤੀ ਗਜ ਵਿੱਚ ਬਣੀ ਕੋਠੀ ਹੈ, ਜਿਸ ਦਾ ਪ੍ਰਾਈਸ ਬਵੰਜਾ ਲੱਖ ਹੈ। ਹਾਂਜੀ, ਬਾਵੰਜਾ ਲੱਖ। ਹਾਂਜੀ, ਬਵੰਜਾ ਲੱਖ ਵਿੱਚ ਇਹ ਕੋਠੀ ਆਪਾਂ ਨੂੰ ਮਿਲ ਜਾਂਦੀ ਹੈ। ਲੋਕੇਸ਼ਨ ਦੀ ਗੱਲ ਕਰੀਏ ਤਾਂ ਲੋਕੇਸ਼ਨ ਇਸ ਦੀ ਹੈਬੋਵਾਲ ਕਲਾਂ ਲੁਧਿਆਣਾ ਹੈ ਜੀ ਤੇ ਬਹੁਤ ਹੀ ਸੁੰਦਰ ਕੋਠੀ ਹੈ। ਪੂਰੀ ਹਾਊਸ ਟੂਰ ਅਸੀਂ ਕੀਤਾ ਹੈ ਦੋਸਤੋ, ਪੂਰਾ ਹਾਊਸ ਟੂਰ ਆਪਾਂ ਕਰ ਚੁੱਕੇ ਹਾਂ। ਪੂਰੇ ਹਾਊਸ ਟੂਰ ਦੇ ਵਿੱਚ ਆਪਾਂ ਦੇਖਿਆ ਕਿ ਘਰ ਬਹੁਤ ਸੁੰਦਰ ਹੈ। ਮੋਟਿਵ ਇਹੀ ਰਹਿੰਦਾ ਹੈ ਕਿ ਵੱਧ ਤੋਂ ਵੱਧ ਦਰਸ਼ਕਾਂ ਤੱਕ ਰੀਚ ਕਰੀਏ, ਤਾਂ ਜੋ ਵੀ ਲੋਕ ਘਰ ਦਾ ਸੁਪਨਾ ਲੈ ਕੇ ਬੈਠੇ ਹਨ, ਉਹਨਾਂ ਦਾ ਘਰ ਇੱਕ ਬਣ ਸਕੇ। ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। Rana real estate YouTube channel ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।